ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬੜੇ ਯਤਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਹੈ ਮੁਹਿੰਮ ਆ ਉਹ ਚਲਾਈ ਗਈ ਸੀ, ਯਾਨੀ ਕਿ ਸਿਗਨੇਚਰ ਮੁਹਿੰਮ, ਯਾਨੀ ਕਿ ਜਿਹੜੇ ਲੋਕ ਸਿਗਨੇਚਰ ਕਰਨਗੇ ਤਾਂ ਉਹਨਾਂ ਦੀ ਜਿਹੜੇ ਸਿਗਨੇਚਰ ਕਰਨ ਤੋਂ ਬਾਅਦ ਜਿਹੜੀ ਫਾਈਲ ਆ ਉਹ ਰਾਜਪਾਲ ਕੋਲ ਸੌਂਪੀ ਜਾਵੇਗੀ, ਉਹ ਸੌਂਪ ਵੀ ਦਿੱਤੀ ਗਈ ਸੀ। ਤਾਂ ਆਖਰਕਾਰ ਲੰਬਾ ਸਮਾਂ ਹੋ ਗਿਆ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮਾਮਲਾ ਜਿਹੜਾ ਲਟਕਦਾ ਆ ਰਿਹਾ, ਅਜੇ ਤੱਕ ਵੀ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਨਹੀਂ ਹੋਏ। ਤਾਂ ਲਗਾਤਾਰ ਜਿਹੜੀਆਂ ਨੇ ਸਰਕਾਰਾਂ ਵੱਲੋਂ ਵੀ ਜਿਹੜੀ ਦਾਅਵਾ ਤੇ ਵਾਅਦਾ ਕੀਤਾ ਜਾ ਰਿਹਾ ਕਿ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਧਾਰਮਿਕ ਸੰਸਥਾਵਾਂ ਤੋਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਹ ਕਹਿ ਰਹੀ ਹੈ ਕਿ ਬੰਦੀ ਸਿੰਘ ਜਿਹੜੇ ਨੇ ਬਿਲਕੁਲ ਰਿਹਾ ਹੋਣੇ ਚਾਹੀਦੇ ਨੇ। ਤਾਂ ਆਖਰਕਾਰ ਬੰਦੀ ਸਿੰਘਾਂ ਦੇ ਵਿੱਚੋਂ ਦੋ ਬੰਦੀ ਸਿੰਘਾਂ ਦਾ ਜਿਹੜਾ ਜ਼ਿਕਰ ਆ ਉਹ ਜ਼ਰੂਰ ਹੁੰਦਾ, ਜਿਹਦੇ ਵਿੱਚ ਭਾਈ Balwant Singh Rajoana ਤੇ ਦੂਜਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ। ਤਾਂ ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਹੜੀ ਮੰਗ ਆ ਉਹ ਲਗਾਤਾਰ ਉੱਠਦੀ ਆ ਰਹੀ ਹੈ। ਤਾਂ ਅੱਜ ਵਿਸ਼ੇਸ਼ ਤੌਰ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਬੀਜੇਪੀ ਦੇ ਆਗੂ ਆਰਪੀ ਸਿੰਘ ਜਿਹੜੇ ਨੇ ਉਹ ਦਿੱਲੀ ਦੇ ਮੁੱਖ ਮੰਤਰੀ ਕੋਲ ਪਹੁੰਚੇ ਨੇ, ਤਾਂ ਉਹਨਾਂ ਨੇ ਮੁਲਾਕਾਤ ਕੀਤੀ ਹੈ। ਮੁਲਾਕਾਤ ਤੋਂ ਬਾਅਦ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਸੋ ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਖਾਸ ਤੌਰ ਤੇ ਆਰਪੀ ਸਿੰਘ ਜੀ, ਜੋ ਕਿ ਬੀਜੇਪੀ ਦੇ ਸੀਨੀਅਰ ਲੀਡਰ ਸਾਹਿਬਾਨ ਨੇ ਤੇ ਦਿੱਲੀ ਦੇ ਮੁੱਖ ਮੰਤਰੀ ਨਾਲ ਮੁਲਾਕਾਤ ਕਰਕੇ ਆਏ ਨੇ। ਤੇ ਆਖਰਕਾਰ ਮੁਲਾਕਾਤ ਦੇ ਮਾਇਨੇ ਕੀ ਨੇ, ਮੁਲਾਕਾਤ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ? ਸੋ ਬਹੁਤ ਬਹੁਤ ਸਵਾਗਤ ਹੈ ਜੀ ਚੜ੍ਹਦੀ ਕਲਾ ਟਾਈਮ ਟੀਵੀ ਤੇ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਫਤਿਹ। ਸਿੰਘ ਸਾਹਿਬ, ਅੱਜ ਮੁਲਾਕਾਤ ਕੀਤੀ ਗਈ ਹੈ, ਮੁਲਾਕਾਤ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ? ਦਿੱਲੀ ਦੇ ਮੁੱਖ ਮੰਤਰੀ ਨਾਲ ਮੁਲਾਕਾਤ ਦਾ ਮਾਇਨਾ ਕੀ ਸੀ, ਕੀ ਮਕਸਦ ਕੀ ਸੀ ਮੁਲਾਕਾਤ ਦਾ?
ਦੇਖੋ, ਸਾਡੀ ਹਰ ਦੂਜੇ ਮਹੀਨੇ ਇੱਕ ਮੀਟਿੰਗ ਹੁੰਦੀ ਹੈ ਔਰ ਉਸ ਮੀਟਿੰਗ ਵਿੱਚ ਜੋ ਇਸ਼ੂਜ਼ ਹੁੰਦੇ ਡਿਸਕਸ ਕਰੀਦੇ ਨੇ। ਮੈਂ ਜਿਹੜਾ ਦਵਿੰਦਰਪਾਲ ਸਿੰਘ ਭੁੱਲਰ ਦਾ ਮਾਮਲਾ ਪਿਛਲੇ ਕਈ ਸਾਲਾਂ ਤੋਂ ਸਰਕਾਰ ਨਾਲ ਲੈ ਰਿਹਾ, ਗੱਲ ਕਰ ਰਿਹਾ ਸਰਕਾਰ ਨਾਲ, ਦਿੱਲੀ ਸਰਕਾਰ ਨਾਲ, ਉਹ ਕਿਉਂਕਿ ਦਵਿੰਦਰਪਾਲ ਸਿੰਘ ਭੁੱਲਰ ਦਾ ਮਾਮਲਾ ਥੋੜਾ ਬੰਦੀ ਸਿੰਘਾਂ ਤੋਂ ਅੱਡ ਹੈਗਾ।
ਜੀ।
ਦਵਿੰਦਰਪਾਲ ਸਿੰਘ ਭੁੱਲਰ ਇੱਕ ਬਿਮਾਰੀ ਹੈ ਸਿਜ਼ੋਫਰੇਨੀਆ, ਦਿਮਾਗੀ ਬਿਮਾਰੀ ਹੈ ਸਿਜ਼ੋਫਰੇਨੀਆ, ਉਹ ਤੋਂ ਸਫਰ ਕਰਦਾ, ਉਹਨੂੰ ਹੈਗੀ ਹੈ, ਜਿਹਦੇ ਚ ਆਦਮੀ ਆਪਣੇ ਹੋਸ਼ੋ-ਹਵਾਸ ਖੋ ਬੈਠਦਾ ਹੈ, ਆਦਮੀ ਨੂੰ ਸਮਝ ਨਹੀਂ ਆਉਂਦੀ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਉਹਨੂੰ ਇਹ ਨਹੀਂ ਨਾਮ ਤੱਕ ਨਹੀਂ ਯਾਦ ਰਹਿੰਦਾ ਆਪਣਾ, ਉੱਦਾਂ ਦੀ ਸਥਿਤੀ ਹੋ ਜਾਂਦੀ ਹੈ।
ਜੀ।
ਤੇ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਜਿਹੜਾ ਅਗਲਾ ਸੈਂਟੈਂਸ ਰਿਵਿਊ ਬੋਰਡ ਮੀਟਿੰਗ ਹੋਏ ਉਹਦੇ ਚ ਇਸ ਮੈਟਰ ਨੂੰ ਸਿੰਪੈਥੈਟਿਕਲੀ ਕੰਸੀਡਰ ਕੀਤਾ ਜਾਏ ਹਿਊਮੈਨਿਟੇਰੀਅਨ ਗਰਾਊਂਡ ਤੇ।
ਜੀ।
ਅਠਾਈ ਸਾਲ ਉਹਨੂੰ ਜੇਲ੍ਹ ਵਿੱਚ ਹੋ ਗਏ, ਚੌਦਾਂ ਸਾਲ ਤੋਂ ਉਹਦਾ ਇਲਾਜ ਅੰਮ੍ਰਿਤਸਰ ਦੇ ਮੈਂਟਲ ਹਸਪੀਟਲ ਵਿੱਚ ਚੱਲਦਾ ਹੈ, ਹਸਪਤਾਲ ਵਿੱਚ ਚੱਲਦਾ ਹੈ।
ਜੀ ਜੀ।
ਤੇ ਮੈਂ ਐਕਸਪੈਕਟ ਕਰਦਾ ਕਿ ਉਹ ਗੱਲ ਬਣੇਗੀ। ਉਹਨੇ ਕਿਹਾ ਕਿ ਚਿੱਠੀ ਮੈਂ ਉਹਨਾਂ ਨੂੰ ਭੇਜਾਂ, ਫਾਰਮਲ ਇੱਕ ਰਿਕੁਐਸਟ ਨੋਟ ਭੇਜਾਂ ਮੈਂ, ਤੇ ਉਹ ਅੱਜ ਜਾਂ ਕੱਲ੍ਹ ਮੈਂ ਇੱਕ ਫਾਰਮਲ ਡਿਟੇਲ ਨੋਟ ਬਣਾ ਕੇ ਉਹਨਾਂ ਦਾ ਉਹਨਾਂ ਬਾਰੇ, ਭੁੱਲਰ ਬਾਰੇ ਮੈਂ ਭੇਜਾਂਗਾ ਜੀ।
ਜੀ। ਕੀ ਤੁਹਾਨੂੰ ਲੱਗਦਾ ਵੀ ਜਿਸ ਤਰ੍ਹਾਂ ਹਰਪ੍ਰੀਤ ਸਿੰਘ ਜੀ, ਕਿ ਮੈਂ ਜਿਵੇਂ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਗੱਲ ਕੀਤੀ ਹੈ, ਤਾਂ ਅੱਜ ਪਟਿਆਲਾ ਦੀ ਜਿਹੜਾ ਕੇਂਦਰੀ ਜੇਲ੍ਹ ਹੈ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਬੰਦ ਨੇ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਪੂਰੇ ਵਫਦ ਨੇ ਮੁਲਾਕਾਤ ਕੀਤੀ ਹੈ। ਉਹ ਵੀ ਮੰਗ ਕਰ ਰਹੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਤੁਸੀਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਗੱਲ ਕੀਤੀ ਹੈ, ਹੋਰ ਪੰਜਾਬ ਦੇ ਵਿੱਚ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਨੇ ਬੰਦੀ ਸਿੰਘ, ਉਹਨਾਂ ਦਾ ਵੀ ਜਿਹੜਾ ਮਾਮਲਾ ਮੈਨੂੰ ਲੱਗਦਾ ਵੀ ਉਠਾਉਣਾ ਚਾਹੀਦਾ ਹੈ ਕਿ ਸਿਰਫ ਇੱਕ ਮਸਲਾ ਕਿਉਂ?
ਮੈਂ ਤਾਂ ਇਸ ਕਰਕੇ ਕਿਉਂਕਿ ਤੁਹਾਨੂੰ ਦੱਸਿਆ ਨਾ, ਉਹ ਜਿਹੜੀ ਬਿਮਾਰੀ ਹੈ ਉਹ ਇਹੋ ਜਿਹੀ ਹੈ ਜੋ ਕਿ ਆਦਮੀ ਆਪਣੀ ਪਛਾਣ ਖੋ ਬੈਠਦਾ ਹੈ, ਮਾਨਸਿਕ ਹਾਲਤ ਇਹੋ ਜਿਹੀ ਹੈ।
ਜੀ ਜੀ ਹੂੰ ਅੱਛਾ, ਠੀਕ ਹੈ, ਠੀਕ ਹੈ।
ਔਰ ਇਸ ਕਰਕੇ ਬਾਕੀਆਂ ਦਾ ਮਾਮਲੇ 'ਚ ਉਹ ਮੈਟਰ ਲੀਗਲ ਪ੍ਰੋਸੀਜਰ, ਇਹ ਤਾਂ ਮੈਂ ਹਿਊਮੈਨਿਟੇਰੀਅਨ ਗਰਾਊਂਡ ਤੇ ਇਨਸਾਨੀਅਤ ਦੇ ਨਾਤੇ ਰਿਕੁਐਸਟ ਕੀਤੀ ਹੈ ਕਿ ਇੱਕ ਆਦਮੀ ਦੀ ਚੌਦਾਂ ਸਾਲ ਤੋਂ ਸਰਕਾਰੀ ਹਸਪਤਾਲ 'ਚ ਇਲਾਜ ਚੱਲ ਰਿਹਾ ਇੱਕ ਆਦਮੀ ਦਾ, ਇੱਕ ਸਿੰਘ ਦਾ, ਉਹਦਾ ਉਹਨੂੰ ਉੱਥੇ ਰੱਖ ਕੇ ਕੀ ਕਰੋ, ਉਹਦੀ ਹਾਲਤ ਹੀ ਨਹੀਂ ਇਹੋ ਜਿਹੀ ਕਿ ਉਹਦਾ ਕੋਈ ਰੱਖਣ ਦਾ ਤੁਹਾਨੂੰ ਫਾਇਦਾ ਵੀ ਹੈ।
ਹੂੰ ਹੂੰ
ਔਰ ਉਹ ਆਪਣੇ ਪਰਿਵਾਰ ਨਾਲ ਜਾ ਕੇ ਰਹੇਗਾ ਤੇ ਉਹਦੀ ਹਾਲਤ ਥੋੜੇ ਸੁਧਰਨਗੇ, ਥੋੜਾ ਬੈਟਰ ਹੋ ਪਾਏਗਾ।
ਜੀ ਜੀ ਓਕੇ।
ਇਸ ਕਰਕੇ ਮੈਂ ਰਿਕੁਐਸਟ ਕੀਤੀ ਹੈ। ਔਰ ਇਹ ਪਹਿਲੀ ਵਾਰ ਨਹੀਂ, ਪਿਛਲੀ ਵਾਰ ਵੀ ਸੈਂਟਰ ਰਿਵਿਊ ਬੋਰਡ ਮੀਟਿੰਗ ਵਿੱਚ ਮੈਂ ਹੀ ਲੈ ਕੇ ਗਿਆ ਸੀ। ਉੱਥੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਸੀ, ਉਹਨਾਂ ਨੇ ਉਹਨੂੰ ਟਰਨ ਡਾਊਨ ਕਰਾਤਾ। ਹੁਣ ਮੈਂ ਫਿਰ ਰਿਕੁਐਸਟ ਕੀਤੀ ਕਿਉਂਕਿ ਕੋਈ ਸਰਕਾਰ ਦਾ ਵੀ ਇੱਕ ਨੁਮਾਇੰਦਾ ਹੁੰਦਾ ਹੈ, ਇੱਕ ਮੰਤਰੀ ਸਰਕਾਰ ਦਾ ਵੀ centre review board centre review board meeting ਵਿੱਚ ਜਾਂਦਾ ਹੈ।
ਹੂੰ ਹੂੰ ਜੀ ਜੀ
ਔਰ ਇਹ ਮਾਮਲੇ ਸੂਬਿਆਂ ਸਰਕਾਰਾਂ ਦੇ ਨੇ, ਸੂਬਾ ਸਰਕਾਰ ਅਗਰ ਰਿਕਮੈਂਡ ਕਰੇਗੀ ਤਾਂ ਇਹ ਮਾਮਲਾ ਬਣੇਗਾ ਜੀ।
ਜੀ ਬਿਲਕੁਲ। ਜੀ ਜੀ
ਤੇ ਐਕਸਪੈਕਟ ਕਰਦੇ ਹਾਂ ਕਿ ਜਿਹੜੇ ਜਿੱਥੇ ਤੇ ਸੂਬੇ ਸਰਕਾਰਾਂ ਹੈਗੀਆਂ, ਜਿੱਥੇ ਤੇ ਬੰਦੀ ਸਿੰਘ ਹੈਗੇ ਨੇ, ਉੱਥੇ ਤੇ ਲੋਕੀ ਉੱਥੇ ਪਰਸਿਊ ਕਰਨ। ਜਿਵੇਂ ਦਿੱਲੀ ਦਾ ਮੈਟਰ, ਮੈਂ ਦਿੱਲੀ ਦਾ ਮੈਟਰ ਮੈਂ ਪਰਸਿਊ ਕਰ ਰਿਹਾ, ਆਪਣੇ ਆਪਣੇ ਇੱਥੇ ਜੋ ਮੈਟਰ ਕਰਨਾ ਪਰਸਿਊ ਕਰਨ। ਪਰ ਮੈਂ ਇਸ ਕਰਕੇ ਕਰ ਰਿਹਾ, ਵਾਪਸ ਰਿਪੀਟ ਕਰ ਰਿਹਾ, ਕਿਉਂਕਿ ਉਹਦੀ ਮਾਨਸਿਕ ਹਾਲਤ, ਉਹਦੀ ਮੈਂਟਲ ਹਾਲਤ ਹੈ ਨਹੀਂ, ਉਹ ਇਸ ਹਾਲਤ ਵਿੱਚ ਹੈ ਕਿ ਉਹ ਪਛਾਣ ਨਹੀਂ ਪਾਉਂਦਾ ਕਿਸੇ ਨੂੰ।
ਹੂੰ
ਇਸ ਕਰਕੇ ਰਿਕੁਐਸਟ ਕੀਤੀ ਹੈ ਕਿ ਉਹਨੂੰ ਰਿਹਾ ਕਰਕੇ ਉਹਨੂੰ ਵਾਪਸ ਪਰਿਵਾਰ ਨਾਲ ਭੇਜ ਕੇ ਇੱਕ ਇਨਸਾਨੀਅਤ ਦੇ ਨਾਤੇ ਇੱਕ ਮੈਸੇਜ ਦਿੱਤਾ ਜਾਏ।
ਜੀ ਜੀ ਤੇ ਕੀ ਰਵੱਈਆ ਕੀ ਸੀ ਦਿੱਲੀ ਦੇ ਮੁੱਖ ਮੰਤਰੀ ਜਦੋਂ ਤੁਸੀਂ ਮੁਲਾਕਾਤ ਕੀਤੀ? ਮੈਨੂੰ ਲੱਗਦਾ ਚਿੱਠੀ।
ਨਹੀਂ, ਉਹਨੇ ਉਹਨਾਂ ਨੇ ਉਹਨਾਂ ਨੇ ਆਖਿਆ ਕਿ ਇੱਕ ਪ੍ਰੋਪਰ ਫਾਰਮਲ, ਮਤਲਬ ਕੋਈ ਵੀ ਸਰਕਾਰੀ ਕੰਮ ਤੇ ਕਾਗਜ਼ ਨਾਲ ਹੋਏਗਾ ਨਾ, ਮੂੰਹ ਜ਼ਬਾਨੀ ਤਾਂ ਨਹੀਂ ਹੋਣ ਵਾਲਾ।
ਜੀ ਜੀ
ਤੇ ਉਹ ਮੈਂ ਇੱਕ ਫਾਰਮਲ ਚਿੱਠੀ ਅੱਜ ਜਾਂ ਕੱਲ੍ਹ ਮੈਕਸਿਮਮ ਜਾਏਗੀ ਮੇਰੇ ਵੱਲੋਂ ਸਰਕਾਰ ਨੂੰ ਰਿਕੁਐਸਟ ਕਰਦੇ ਹੋਏ ਕਿ ਇਹਦੀ ਚਿੰਤਾ ਕੀਤੀ ਜਾਏ ਔਰ ਜੋ ਬੈਸਟ ਪੋਸੀਬਲ ਹੋਤਾ ਹੈ ਇਹਦੇ ਮਾਮਲੇ 'ਚ ਕੀਤਾ ਜਾਏ ਔਰ ਸੈਂਟਰ ਰਿਵਿਊ ਬੋਰਡ ਮੀਟਿੰਗ ਦੀ ਮੀਟਿੰਗ ਬੁਲਾਈ ਜਾਏ।
ਜੀ ਠੀਕ ਹੈ। ਜੀ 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 ਠੀਕ ਹੈ, ਠੀਕ ਹੈ। ਧੰਨਵਾਦ ਜੀ ਬਹੁਤ ਬਹੁਤ ਜਾਣਕਾਰੀ ਦੇਣ ਦੇ ਲਈ। ਸੋ ਤੁਸੀਂ ਸੁਣਿਆ ਤਾਂ ਜਿਹੜੇ ਬੀਜੇਪੀ ਦੇ ਆਗੂ ਸਾਹਿਬਾਨ ਨੇ, ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿ ਜਦੋਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਬੰਦੀ ਸਿੰਘ ਤਾਂ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਗਿਆ। ਦਿੱਲੀ ਦੇ ਮੁੱਖ ਮੰਤਰੀ ਨੂੰ ਗੁਜ਼ਾਰਿਸ਼ ਕੀਤੀ ਗਈ ਹੈ ਕਿ ਉਹ ਹੁਣ ਆਪਣੇ ਪਰਿਵਾਰ ਦੇ ਵਿੱਚ ਸਮਾਂ ਬਤੀਤ ਕਰਨ, ਕਿਉਂਕਿ ਉਹਨਾਂ ਦੀ ਸਿਹਤ ਵੀ ਠੀਕ ਨਹੀਂ ਹੈਗੀ, ਤਾਂ ਕਿਤੇ ਨਾ ਕਿਤੇ ਲੰਬਾ ਸਮਾਂ ਹੋ ਗਿਆ ਕਿ ਉਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ। ਤਾਂ ਇਸ ਦੇ ਮੱਦੇਨਜ਼ਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder ਸਿੰਘ ਧਾਮੀ, ਮੀਤ ਸਕੱਤਰ, ਸਕੱਤਰ ਤੇ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਤੇ ਨਾਲ ਮੈਨੇਜਰ ਸਾਹਿਬਾਨ, ਯਾਨੀ ਕਿ ਪੂਰਾ ਵਫਦ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਭਾਈ Balwant Singh Rajoana ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚਿਆ। ਤਾਂ ਮੁਲਾਕਾਤ ਜਿਹੜੀ ਹੈ ਕੀਤੀ ਗਈ ਹੈ, ਮੁਲਾਕਾਤ ਤਕਰੀਬਨ ਇੱਕ ਘੰਟੇ ਦੇ ਕਰੀਬ ਜਿਹੜੀ ਹੈ ਲਗਾਤਾਰ ਚੱਲੀ। ਤਾਂ ਜਿਸ ਤੋਂ ਬਾਅਦ ਉਹ ਭਾਈ Balwant Singh Rajoana ਜਿਹੜੇ ਕਿ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਦਾ ਜ਼ਿਕਰ ਕੀਤਾ ਗਿਆ ਕਿ ਭਾਈ Balwant Singh Rajoana ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹਨ। ਤਾਂ ਬੀਤੇ ਪੰਦਰਾਂ ਤਰੀਕ ਨੂੰ, ਯਾਨੀ ਕਿ ਆਉਣ ਵਾਲੀ ਪੰਦਰਾਂ ਤਰੀਕ ਨੂੰ ਹੋ ਸਕਦਾ ਕਿ ਸੁਪਰੀਮ ਕੋਰਟ ਦੇ ਵਿੱਚ ਭਾਈ Balwant Singh Rajoana ਦੀ ਕੋਈ ਸੁਣਵਾਈ ਜਿਹੜੀ ਆ ਹੋ ਸਕੇ। ਤਾਂ ਇਹ ਵੀ ਜਿਹੜਾ ਜ਼ਿਕਰ ਕਰਨਾ ਬਣਦਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕੇਂਦਰੀ ਜੇਲ੍ਹ ਪਟਿਆਲਾ ਦੀ ਗੱਲ ਕੀਤੀ ਜਾਵੇ ਜਾਂ ਫਿਰ ਵੱਖ-ਵੱਖ ਜੇਲ੍ਹਾਂ ਦੀ ਗੱਲ ਕੀਤੀ ਜਾਵੇ, ਤਾਂ ਉੱਥੇ ਲਗਾਤਾਰ ਜਿਹੜੇ ਨੇ ਬੰਦੀ ਸਿੰਘ ਬੰਦ ਨੇ। ਤਾਂ ਆਖਰਕਾਰ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਗਿਆ? ਤਾਂ ਵਜ੍ਹਾ ਕੀ ਹੈ? ਬੇਸ਼ੱਕ ਦਿੱਲੀ ਦੇ ਵਿੱਚ ਜਿਹੜਾ ਇੱਕ ਵੱਡਾ ਜਿਹੜਾ ਇਕੱਠ ਵੀ ਰੱਖਿਆ ਗਿਆ ਸੀ, ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਆਪਣੇ ਆਪਣੇ ਪੱਧਰ ਤੇ ਜਿਹੜਾ ਨੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਮੰਗ ਪੱਤਰ ਵੀ ਦੇ ਰਹੀਆਂ ਨੇ। ਤਾਂ ਅੱਜ ਜਿਹੜਾ ਵਫਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਿਲਣ ਵਾਸਤੇ ਭਾਈ Balwant Singh Rajoana ਨੂੰ ਗਿਆ, ਤਾਂ ਆਖਰਕਾਰ ਬਾਹਰ ਆਉਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕੀ ਕੁਝ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਹਾਂਜੀ ਹਾਂਜੀ।
ਮੈਂ ਉੱਥੇ ਕਿਹਾ ਸੀ ਵਕੀਲ ਨੇ ਮੀਟਿੰਗ ਕੀਤੀ ਆ, ਕਿਉਂਕਿ ਕੱਲ ਨੂੰ ਤਰੀਕ ਕਰਕੇ ਵਕੀਲ ਨੇ ਕੀਤੀ ਆ, ਸਾਡੀ ਤਾਂ ਸਿਰਫ ਫਤਿਹ ਹੋਈ ਆ।
ਜੀ, ਜੀ, ਜੀ। ਅੱਛਾ ਜੀ।
ਫਤਿਹ ਹੋਈ ਸਰ।
ਹੈ ਜੀ, ਫਤਿਹ ਹੋਈ ਹੈ ਜੀ।
ਫਤਿਹ ਹੋਈ।
ਅੱਛਾ, ਠੀਕ ਹੈ ਜੀ। ਰਾਜੋਆਣਾ ਸਾਹਿਬ ਠੀਕ ਹੈ ਸਿਹਤ?
ਇਹ ਠੀਕ ਆ।
ਸੋ ਬਿਲਕੁਲ ਦਰਸ਼ਕਾਂ ਨੇ ਸੁਣਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami ਜਦੋਂ ਮੁਲਾਕਾਤ ਕਰਕੇ ਬਾਹਰ ਆਏ ਤਾਂ ਉਹਨਾਂ ਨੇ ਕਿਹਾ ਕਿ ਭਾਈ Balwant Singh Rajoana ਜਿਹੜੇ ਨੇ ਚੜ੍ਹਦੀ ਕਲਾ ਦੇ ਵਿੱਚ ਨੇ। ਤਾਂ ਉਹਨਾਂ ਨੇ ਇੱਕ ਚਿੱਠੀ ਦਾ ਵੀ ਜ਼ਿਕਰ ਕੀਤਾ ਕਿ ਆਖਰਕਾਰ ਚਿੱਠੀ ਉਹ ਬਾਹਰ ਆਈ ਹੈ ਜਾਂ ਨਹੀਂ ਆਈ, ਉਹਦਾ ਵੀ ਅਸੀਂ ਜ਼ਿਕਰ ਕਰਾਂਗੇ। ਤਾਂ ਅੱਜ ਜਿਹੜਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਗੱਲ ਕੀਤੀ ਜਾ ਰਹੀ ਹੈ, ਦਿੱਲੀ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਹੋਈ ਹੈ, ਮੁਲਾਕਾਤ ਦੇ ਮਾਇਨੇ ਕੀ ਨੇ? ਜਿਹੜੇ ਬੀਜੇਪੀ ਦੇ ਆਗੂ ਸਾਹਿਬਾਨ ਮੁਲਾਕਾਤ ਕਰਦੇ ਨੇ ਤਾਂ ਮੁਲਾਕਾਤ ਦੇ ਵਿੱਚ ਇਹ ਲਿਖਦੇ ਨੇ ਚਿੱਠੀ ਦੇ ਵਿੱਚ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਜਿਹੜਾ ਹੈ ਰਿਹਾ ਕੀਤਾ ਜਾਵੇ। ਤਾਂ ਬੰਦੀ ਸਿੰਘ ਜਿਹੜੇ ਨੇ ਸਾਰੇ ਰਿਹਾ ਹੋਣੇ ਚਾਹੀਦੇ ਨੇ ਜਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਰਿਹਾ ਹੋਣਾ ਚਾਹੀਦਾ, ਇਹ ਇੱਕ ਵੱਡਾ ਮਸਲਾ ਹੈ। ਤਾਂ ਜਿਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜਾ ਹੈ ਵੱਖ-ਵੱਖ ਜਗ੍ਹਾ ਤੇ ਜਾਂ ਵੱਖ-ਵੱਖ ਥਾਵਾਂ ਦੇ ਉੱਪਰ ਡਿਪਟੀ ਕਮਿਸ਼ਨਰ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ ਕਿ ਬੰਦੀ ਸਿੰਘ ਜਿਹੜੇ ਨੇ ਉਹ ਰਿਹਾ ਹੋਣ, ਤੇ ਮੰਗ ਪੱਤਰ ਜਿਹੜਾ ਹੈ ਰਾਜਪਾਲ ਨੂੰ ਸੌਂਪਿਆ ਗਿਆ। ਤਾਂ ਆਖਰਕਾਰ ਜਿਹੜੇ ਵੱਖ-ਵੱਖ ਜਗ੍ਹਾ ਦੇ ਉੱਪਰ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜੇ ਮੰਗ ਪੱਤਰ ਸੌਂਪੇ ਗਏ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੋ ਕਿ ਮਾਨ ਦਲ ਦੀ ਜਿਹੜੀ ਪਾਰਟੀ ਹੈ, ਤਾਂ ਉਹਨਾਂ ਦੇ ਕੁਝ ਨੁਮਾਇੰਦੇ ਜਿਹੜੇ ਪਟਿਆਲੇ ਵੀ ਪਹੁੰਚੇ, ਜਲੰਧਰ ਵੀ ਪਹੁੰਚੇ, ਲੁਧਿਆਣਾ ਵੀ ਪਹੁੰਚੇ। ਯਾਨੀ ਕਿ ਪਟਿਆਲਾ ਦੀ ਗੱਲ ਕੀਤੀ ਜਾਵੇ ਜਾਂ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਜਦੋਂ ਮੰਗ ਪੱਤਰ ਸੌਂਪੇ ਗਏ ਤਾਂ ਕੀ ਕੁਝ ਬਾਹਰ ਆ ਕੇ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਗੜੀ ਸਾਹਿਬ, ਅੱਜ ਭਾਈ Balwant Singh Rajoana ਨਾਲ ਮੁਲਾਕਾਤ ਕਰਨ ਪਹੁੰਚੇ ਸੀ, ਕੀ ਮੈਸੇਜ ਕੀ ਦਿੱਤਾ ਉਹਨਾਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ Harjinder Singh Dhami ਸਾਹਿਬ ਤੇ ਹੋਰ ਮੈਂਬਰ ਸਾਹਿਬਾਨ ਤੇ ਐਡਵੋਕੇਟ ਸਾਹਿਬ ਜੋ ਸੀ, ਉਹ ਸਾਹਿਬ Balwant Singh Rajoana ਸਾਹਿਬ ਨਾਲ ਮੁਲਾਕਾਤ ਕਰਨ ਦੇ ਲਈ ਗਏ ਸੀ ਔਰ ਉੱਥੇ ਉਹ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ, ਪੂਰੇ ਤੰਦਰੁਸਤ ਨੇ ਔਰ ਉਹਨਾਂ ਨੇ ਇਹੀ ਸੁਨੇਹਾ ਦਿੱਤਾ ਕਿ ਮੈਂ ਚੜ੍ਹਦੀ ਦੇ ਕਲਕਲਾ ਦੇ ਵਿੱਚ ਹਾਂ, ਕਿਸੇ ਗੱਲ ਦੀ ਕੋਈ ਚਿੰਤਾ ਨਹੀਂ। ਬਾਕੀ ਕੇਸ ਦੇ ਸੰਬੰਧ ਦੇ ਵਿੱਚ ਜੋ ਗੱਲਬਾਤ ਸੀ, ਉਹ ਉਹਨਾਂ ਨੇ ਐਡਵੋਕੇਟ ਸਾਹਿਬ ਲਵਪ੍ਰੀਤ ਸਿੰਘ ਉਹਨਾਂ ਨੇ ਗੱਲਬਾਤ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਨੂੰ ਸਰੋਪਾ ਦਿੱਤਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਦਿੱਤੀ ਹੈ ਤੇ ਪਵਿੱਤਰ ਸਰੋਵਰ ਦਾ ਜਲ ਦਿੱਤਾ ਹੈ। ਇਸ ਤੋਂ ਬਾਅਦ ਜੋ ਗੱਲਬਾਤ ਉਹ ਸਾਰੀ ਐਡਵੋਕੇਟ ਸਾਹਿਬ ਨੇ ਕੇਸ ਸੰਬੰਧੀ ਕੀਤੀ ਹੈ। ਸਿਰਫ ਤੇ ਸਿਰਫ ਇੰਨੀ ਕੁ ਗੱਲਬਾਤ ਉਹਨਾਂ ਨਾਲ ਹੋਈ।
ਅ, ਗੜੀ ਸਾਹਿਬ, ਗੱਲ ਕਰੀਏ, ਇੱਕ ਮੋਰਚਾ ਚੱਲ ਰਿਹਾ ਸਮਾਣਾ ਦੇ ਵਿੱਚ, ਟਾਵਰ ਮੋਰਚਾ, ਬੇਅਦਬੀ ਦੇ ਖਿਲਾਫ ਬਿੱਲ ਬਣਾਉਣ ਵਾਸਤੇ, ਕਿਵੇਂ ਦੇਖਦੇ ਹੋ ਆਹ ਚੀਜ਼ ਨੂੰ?
ਹਾਂਜੀ, ਉਧਰੋਂ ਗੱਡੀ ਮੋੜ ਲਿਆ। ਦੇਖੋ, ਅਸੀਂ ਤਾਂ ਸ਼ੁਰੂ ਤੋਂ ਇਸ ਗੱਲ ਦੇ ਹਮਾਇਤੀ ਹਾਂ ਕਿ ਸਖਤ ਕਾਨੂੰਨ ਕਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੇ ਕੋਈ ਬੇਅਦਬੀ ਕਰਦਾ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਕਿਸੇ ਇੱਕ ਧਰਮ ਦਾ ਮਸਲਾ ਨਹੀਂ, ਸਾਰੇ ਧਰਮਾਂ ਬਾਰੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ, ਉਸ ਤੇ ਸਖਤ ਕਾਨੂੰਨ ਬਣਾਇਆ ਜਾਏ। ਪਰ ਸਰਕਾਰ ਜੋ ਹੈ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਕੋਈ ਕਾਰਵਾਈ ਨਹੀਂ ਕਰ ਰਹੀ। ਇੱਕ ਸਾਲ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਤੇ ਬੈਠੇ ਨੇ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਇਸ ਗੱਲ ਦਾ ਸਾਨੂੰ ਅਫਸੋਸ ਹੈ ਕਿ ਆਮ ਆਦਮੀ ਕਹਿਣ ਵਾਲੀ ਜੋ ਪਾਰਟੀ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਹਰ ਮੁੱਦੇ ਤੇ ਫੇਲ ਹੈ। ਕੋਈ ਵੀ ਪੰਜਾਬ ਪ੍ਰਤੀ ਜੋ ਹੈ ਉਹ ਸੁਹਿਰਦ ਨਹੀਂ, ਆਪਣੀ ਜ਼ਿੰਮੇਵਾਰੀ ਜੋ ਹੈ ਸਹੀ ਢੰਗ ਨਾਲ ਨਹੀਂ ਨਿਭਾ ਰਹੇ।
ਇਹ ਰਾਜੋਆਣਾ ਸਾਹਿਬ ਰਿਹਾਈ ਦੀ ਮੰਗ ਕਰਦੇ ਆ ਜਾਂ ਸ- ਸਜ਼ਾ ਮਾਫ?
ਨਹੀਂ ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੋਈ। ਰਿਹਾਈ ਤਾਂ ਉਹਨਾਂ ਨੇ ਕਦੇ ਵੀ ਮੰਗ ਨਹੀਂ ਕੀਤੀ। ਉਹਨਾਂ ਨੇ ਪਹਿਲੇ ਦਿਨ ਕਿਹਾ ਸੀਗਾ ਕਿ ਮੈਂ ਸਾਰਾ ਕੁਝ ਜੋ ਕੀਤਾ, ਮੈਨੂੰ ਜੋ ਕਾਨੂੰਨ ਸਜ਼ਾ ਦੇਵੇ ਮੈਨੂੰ ਪ੍ਰਵਾਨ ਹੈ। ਉਹਨਾਂ ਨਾ ਕਦੇ ਰਿਹਾਈ ਪਹਿਲਾਂ ਮੰਗੀ ਹੈ, ਨਾ ਉਹਨਾਂ ਨੇ ਕਦੇ ਮਾਫੀ।
ਸੋ ਬਿਲਕੁਲ ਦਰਸ਼ਕਾਂ ਨੇ ਸੁਣਿਆ ਪ੍ਰੋਗਰਾਮ Ajj De Mudde ਦੇ ਵਿੱਚ ਕਿਸ ਤਰ੍ਹਾਂ ਜਿਹੜਾ ਹੈ ਭਾਈ Balwant Singh Rajoana ਦੇ ਵਕੀਲ ਨੇ ਜ਼ਿਕਰ ਕੀਤਾ ਕਿ ਮੁਲਾਕਾਤ ਜ਼ਰੂਰ ਹੋਈ ਹੈ, ਪਰ ਮੁਲਾਕਾਤ ਦਾ ਜਿਹੜਾ ਜ਼ਿਆਦਾ ਅਸਰ ਆ ਉਹ ਦੇਖਣ ਨੂੰ ਨਹੀਂ ਮਿਲ ਰਿਹਾ। ਸੋ ਵਕੀਲ ਸਾਹਿਬਾਨ ਕੀ ਕਹਿੰਦੇ ਨੇ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਸਿੰਘ ਸਾਹਿਬ, ਲਵਪ੍ਰੀਤ ਜੀ ਐਡਵੋਕੇਟ, ਤੁਸੀਂ ਮੁਲਾਕਾਤ ਕਰਕੇ ਆਏ ਹੋ। ਸਭ ਤੋਂ ਪਹਿਲਾਂ ਸੋ ਮੁਲਾਕਾਤ ਦੇ ਵਿੱਚ ਇਸ ਸਮੇਂ ਕਿਹੜੇ-ਕਿਹੜੇ ਜਿਹੜੇ ਨੁਮਾਇੰਦੇ ਉੱਥੇ ਗਏ ਤੇ ਕੌਣ-ਕੌਣ ਮੌਜੂਦ ਸੀ?
ਉਹਨਾਂ ਦੇ ਵਿੱਚ ਪ੍ਰਧਾਨ ਸਾਹਿਬ ਸੀਗੇ, ਪਰ ਫਤਿਹ ਹੀ ਸਾਂਝੀ ਹੋਈ ਹੈ ਇਸ ਬਿਲਕੁਲ।
ਹਾਂ
ਕੋਈ ਜਿੱਦਾਂ ਕਿ ਤੁਸੀਂ ਦੱਸਿਆ, ਇਕੱਲੀ ਫਤਿਹ ਸਾਂਝੀ ਹੋਈ ਹੈ ਜਿਨ੍ਹਾਂ ਦੇ ਤੁਸੀਂ ਨਾਮ ਲਏ, ਤੇ ਡਿਸਕਸ਼ਨ ਆਫ ਕੇਸ ਹੋਈ ਹੈ ਜੀ, ਉਹਦੀ ਮੇਰੀ ਅਲੱਗ ਹੋਈ ਹੈ ਜੀ।
ਹਾਂ ਹੂੰ
ਉਹਦਾ ਬਾਰੇ ਹਲੇ ਕੁਝ ਦੱਸ ਨਹੀਂ ਸਕਦੇ ਅਸੀਂ।
ਹੂੰ
ਤੇ ਬਸ ਬਾਕੀ ਰਾਜੋਆਣਾ ਸਾਹਿਬ ਚੜ੍ਹਦੀ ਕਲਾ 'ਚ ਨੇ ਜੀ, ਸਿਹਤ ਵੱਲੋਂ ਸਾਰਾ ਕੁਝ ਉਹ ਹੈ ਜੀ, ਤੇ ਅਰਦਾਸ ਉਹਨਾਂ ਦੀ ਉਹੀ ਹੈ ਜੀ, ਪੰਥ ਸਾਰਾ ਇਕੱਠਾ ਹੋਵੇ ਤੇ ਚੜ੍ਹਦੀ ਕਲਾ 'ਚ ਹੋਵੇ।
ਹੂੰ ਤੁਹਾਡੇ ਕੋਲ ਜਿਹੜਾ ਕੇਸ ਹੈ ਭਾਈ Balwant Singh Rajoana ਦਾ, ਤੁਸੀਂ ਲੱਗਦਾ ਤੁਹਾਨੂੰ ਵੀ ਲੰਬਾ ਸਮਾਂ ਹੋ ਗਿਆ ਇਸ ਤੇ ਜਿਹੜੀ ਹੈ ਲਗਾਤਾਰ ਡਿਸਕਸ਼ਨ ਚੱਲ ਰਹੀ ਹੈ, ਤਾਂ ਕੋਈ ਜਿਹੜਾ ਫੈਸਲਾ ਨਹੀਂ ਹੋ ਰਿਹਾ, ਕਿ ਤੁਹਾਨੂੰ ਲੱਗਦਾ ਕੱਲ ਕੋਈ ਉਮੀਦ ਹੈ ਕਿ ਇਸ ਦੇ ਉੱਪਰ ਜਿਹੜੀ ਕੋਈ ਵੱਡੀ ਸੁਣਵਾਈ ਹੋ ਸਕਦੀ ਹੈ?
ਹਾਂਜੀ ਹਾਂ, ਸੁਪਰੀਮ ਕੋਰਟ ਤੋਂ ਉਮੀਦ ਤਾਂ ਕਰਦੇ ਹਾਂ ਜੀ ਅਸੀਂ ਕਿ ਬਹੁਤ ਜ਼ਿਆਦਾ ਅਠਾਈ ਉਨੱਤੀ ਸਾਲ ਹੋ ਗਏ ਉਹਨਾਂ ਨੂੰ, ਤਾਂ ਕੁਛ ਨਾ ਕੁਛ ਫੈਸਲਾ ਜ਼ਰੂਰ ਆਵੇਗਾ ਜੀ, ਹੱਕ ਦੇ ਵਿੱਚ ਆਏਗਾ।
ਹਾਂ ਹੂੰ ਜਿਸ ਤਰ੍ਹਾਂ ਮੁਲਾਕਾਤ ਕੀਤੀ ਗਈ ਹੈ, ਪੌਣਾ ਘੰਟਾ ਦੇ ਕਰੀਬ ਜਿਹੜੀ ਮੁਲਾਕਾਤ ਹੋਈ, ਇੱਕ ਘੰਟੇ ਦੇ ਆਸ-ਪਾਸ ਜਿਹੜੀ ਮੁਲਾਕਾਤ ਹੋਈ ਆ, ਮੁਲਾਕਾਤ ਤੁਸੀਂ ਅਲੱਗ ਕੀਤੀ ਗਈ ਹੈ ਜਾਂ ਇਕੱਠੇ ਹੋਈ ਹੈ? ਜਦੋਂ ਅੰਦਰ ਮੁਲਾਕਾਤ ਹੋਈ ਹੈ, ਮੁਲਾਕਾਤ ਦੇ ਵਿੱਚ ਭਾਈ Balwant Singh Rajoana ਦਾ ਇੰਟਰਸਟ ਹੈਗਾ ਸੀ ਕਿ ਸੁਪਰੀਮ ਕੋਰਟ ਕੋਈ ਫੈਸਲਾ ਲਵੇ?
ਨਹੀਂ, ਉਹਨਾਂ ਦਾ ਇੰਟਰਸਟ ਕੋਈ ਵੀ ਇਹਨਾਂ ਦੇ ਵਿੱਚ ਉਹ ਹਲੇ ਕੇਸ ਦੇ ਸੰਬੰਧੀ ਇੰਨਾ ਹੈ ਨਹੀਂ ਸੀਗਾ। ਬਾਕੀ ਉਹਨਾਂ ਨੇ ਜੋ ਵੀ ਪੰਥ ਦੀ ਗੱਲਾਂ ਪੁੱਛੀਆਂ ਨੇ ਜੀ ਵੀ ਪੰਥ ਠੀਕ ਹੈ, ਸਾਰਾ ਕੁਝ ਠੀਕ ਹੈ ਜੀ, ਫਤਿਹ ਸਾਂਝੀ ਕੀਤੀ ਹੈ, ਬਸ ਇੰਨਾ ਕੀ ਹੋ ਗਿਆ ਸਰ।
ਹੂੰ ਸਿਹਤ ਨੂੰ ਲੈ ਕੇ ਵੀ ਦੱਸਿਆ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਕਿ ਸਿਹਤ ਠੀਕ ਹੈ ਉਹਨਾਂ ਦੀ ਕੀ ਕੋਈ?
ਹਾਂਜੀ, ਸਿਹਤ ਬਿਲਕੁਲ ਠੀਕ ਹੈ ਜੀ, ਉਹ ਫਿੱਟ ਨੇ ਜੀ ਬਿਲਕੁਲ।
ਅੱਛਾ,
ਤੇ ਹਾਂਜੀ ਬਿਲਕੁਲ।
ਤੁਹਾਡੇ ਕੋਲ ਅਸਲ ਦੀ ਗੱਲ ਕੀਤੀ ਜਾਵੇ, ਤੁਹਾਡੇ ਕੋਲ ਕਿਹੜਾ ਕੇਸ ਆ ਭਾਈ Balwant Singh Rajoana ਦਾ ਇਸ ਮਾਮਲੇ ਨੂੰ ਲੈ ਕੇ ਜਿਹੜਾ ਤੁਸੀਂ ਲੜ ਰਹੇ ਹੋ? ਸਿਰਫ ਜੇਲ੍ਹ ਨੂੰ ਲੈ ਕੇ ਜਾਂ ਹੋਰ ਕੋਈ ਤੁਹਾਡੇ ਕੋਲ ਕਿਹੜਾ ਕੇਸ ਚੱਲ ਰਿਹਾ ਇਹਦੇ ਕੋਲ?
ਸਰ ਐਕਚੁਅਲੀ ਉਹ ਜਿਹੜੇ ਸਾਡੇ ਸੁਪਰੀਮ ਕੋਰਟ ਦੇ ਜੱਜ ਵਕੀਲ ਸਾਹਿਬ ਨੇ, ਉਹਨਾਂ ਕੋਲ ਹੈ।
ਹਾਂ,
ਮੇਰੀ ਇੱਥੇ ਐਜ਼ ਅ ਐਨ ਐਡਵੋਕੇਟ ਇੱਕ ਡਿਊਟੀ ਹੈ ਜੀ ਕਿ ਜੋ ਵੀ ਉੱਧਰੋਂ ਔਡਰ ਆਉਂਦੇ ਨੇ ਜੀ ਜਾਂ ਜੋ ਵੀ ਕੋਈ ਸਿਗਨੇਚਰ ਵਗੈਰਾ ਕਰਾਉਣੇ ਹੁੰਦੇ ਨੇ, ਉਹ ਮੇਰੀ ਡਿਊਟੀ ਹੈ ਜੀ।
ਅੱਛਾ, ਤੁਸੀਂ ਐਜ਼ ਅ ਵਕੀਲ ਦੇ ਆਪਾਂ ਗੱਲ ਕਰੀਏ ਬਾਈ ਜੀ, ਜਿਵੇਂ ਲੰਬਾ ਸਮਾਂ ਹੋ ਗਿਆ ਇੱਕ ਜੇਲ੍ਹ ਦੇ ਵਿੱਚ ਬੰਦ ਰਹਿਣਾ, ਸੁਣਵਾਈ ਨਾ ਹੋਣਾ, ਕਿ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਨੇ ਉਹ ਵਕੀਲ ਦੇ ਮੁਤਾਬਿਕ, ਕਾਨੂੰਨ ਦੇ ਮੁਤਾਬਿਕ ਉੱਡ ਰਹੀਆਂ ਨੇ?
ਜੀ। ਹਾਂਜੀ ਹਾਂ, ਲਾਅ ਤਾਂ ਇਸ ਬੇਸ 'ਤੇ ਹੈ ਹੀ ਨਹੀਂ ਗਾ ਕਿ ਇੱਕ ਇੰਨੇ ਸਾਲ ਹੋ ਜਾਣ ਇੱਕ ਕਸਟਡੀ ਦੇ ਵਿੱਚ, ਕਿ ਫੈਸਲੇ ਤੋਂ ਬਿਨਾਂ ਇੰਨੇ ਸਾਲ ਹੋ ਜਾਣ, ਤਾਂ ਉਹ ਤਾਂ ਲਾਅ ਦੀ ਨਾਕਾਮੀਅਤ ਲਾ ਲਓ ਜਾਂ ਕੁਛ ਵੀ ਲਾ ਲਓ ਜੀ।
ਹੂੰ ਅੱਛਾ, ਜਿਸ ਕਮਰੇ ਦੇ ਵਿੱਚ ਤੁਹਾਡੀ ਮੁਲਾਕਾਤ ਹੋਈ ਹੈ ਉਸ ਕਮਰੇ ਦੇ ਵਿੱਚ ਹਾਲਾਤ ਕੀ ਸੀ? ਬਿਲਕੁਲ ਠੀਕ ਹੈ ਜਿਵੇਂ ਜਿਸ ਤਰ੍ਹਾਂ ਮੰਗ ਕੀਤੀ ਜਾ ਰਹੀ ਸੀ, ਕਿਉਂਕਿ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਹਰ ਸਮੇਂ ਜਿਹੜਾ ਕੁਛ ਨਾ ਕੁਛ ਹੁੰਦਾ ਰਹਿੰਦਾ, ਕਦੇ ਲੜਾਈਆਂ ਝਗੜੀਆਂ ਜਾਂ ਇਦਾਂ ਦਾ ਕੋਈ ਮਾਹੌਲ ਤਾਂ ਨਹੀਂ ਸੀ?
ਹਾਂਜੀ।
ਬਿਲਕੁਲ ਜੋ ਮੈਸੇਜ ਉਹਨਾਂ ਨੇ ਦਿੱਤਾ ਸੰਗਤਾਂ ਨੂੰ, ਕੀ ਸੰਦੇਸ਼ ਸੀ ਉਹ?
ਸੰਗਤਾਂ ਨੂੰ ਇਹੀ ਹੈ ਸੰਦੇਸ਼ ਜੀ ਕਿ ਵੀ ਗੁਰਬਾਣੀ ਵੱਧ ਤੋਂ ਵੱਧ ਪੜ੍ਹੋ, ਆਪਦਾ ਜੀਵਨ ਸਫਲਾ ਕਰੋ।
ਹੂੰ
ਜੋ ਹਰ ਵਾਰ ਉਹ ਕਹਿੰਦੇ ਨੇ ਕਿ ਅੰਮ੍ਰਿਤ ਛਕੋ, ਗੁਰਬਾਣੀ ਪੜ੍ਹੋ, ਨਿਤਨੇਮੀ ਬਣੋ ਅਤੇ ਗੁਰੂ ਨੂੰ ਸਮਰਪਿਤ ਹੋ।
ਹੂੰ
ਸਭ ਤੋਂ ਮੇਨ ਗੱਲ ਉਹ ਕਹਿੰਦੇ ਨੇ ਗੁਰੂ ਨੂੰ ਸਮਰਪਿਤ ਹੋ।
ਹੂੰ ਠੀਕ ਹੈ। ਸੋ ਤੁਸੀਂ ਸੁਣਿਆ, ਸਾਰੇ ਹੀ ਜਿਹੜਾ ਇੱਕ ਮੰਗ ਕਰ ਰਹੇ ਨੇ ਕਿ ਭਾਈ Balwant Singh Rajoana ਦੀ ਜਿਹੜੀ ਹੈ ਉਹ ਰਿਹਾਈ ਹੋਣੀ ਚਾਹੀਦੀ ਹੈ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਪਰ ਕਿਤੇ ਨਾ ਕਿਤੇ ਜਿਹੜਾ ਅੜਿੱਕਾ ਜਿਹੜਾ ਕਿੱਥੇ ਬਣ ਰਿਹਾ ਕਿ ਸਰਕਾਰਾਂ ਇਸ ਤੇ ਸਹਿਯੋਗ ਨਹੀਂ ਦੇ ਰਹੀਆਂ, ਜਾਂ ਕੇਂਦਰ ਸਰਕਾਰ ਸਹਿਯੋਗ ਨਹੀਂ ਦੇ ਰਹੀ, ਜਾਂ ਪੰਜਾਬ ਸਰਕਾਰ ਸਹਿਯੋਗ ਨਹੀਂ ਦੇ ਰਹੀ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਕੀ ਆਉਂਦਾ ਹੈ, ਕਿ ਬੰਦੀ ਸਿੰਘ ਰਿਹਾ ਕੀਤੇ ਜਾਣਗੇ, ਕਿ Balwant Singh Rajoana ਰਿਹਾ ਕੀਤਾ ਜਾਵੇਗਾ, ਜਾਂ ਫਾਂਸੀ ਹੋਵੇਗੀ, ਜਾਂ ਕੀ ਸਜ਼ਾ ਹੋਵੇਗੀ, ਉਹ ਮੁੜ ਦੁਬਾਰਾ ਤੁਹਾਨੂੰ ਪ੍ਰੋਗਰਾਮ ਅੱਜ ਦੇ ਮੁੱਦੇ ਦੇ ਵਿੱਚ ਫਿਰ ਦੁਬਾਰਾ ਜਿਹੜਾ ਇਸੇ ਸਮੇਂ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਤੋਂ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.